ਇਹਦੇ ਲਈ ਤਰੁੱਤਨ ਉਹ ਕਾਰਡ ਹੁੰਦਾ ਕਾਰਡ ਵੀ ਕਹਿੰਦੇ ਅਰ ਅਰਲੀਆਨ ਜਾਂਦੇ ਨੂੰ ਫਿਰ ਰਿਪੇਅਰ ਕਿਤੇ ਇਹਦੇ ਚ ਨਾਕਸਪੇਰ ਸੀ ਉਹ ਨਾ ਕਰਕੇ ਚੱਲ ਨਹੀਂ ਰਹੀ ਸੀ ਬਣਾ ਮਾਣ ਸੀ ਉਹ ਤੇ ਦਿੱਤਾ ਆਮ ਇਹ ਚ ਨਾਕਸਪੇਰ ਆ ਪਰ ਅੱਜ ਜਿਹੜਾ ਪਾਰਾ देर बैटरी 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 घर कैमरे फिट कर फिट करने का तरीका रिपेयर करी मेन पट इधर दूगा ਆ ਹੈ ਕਿ ਮੋਟਰ ਵਾਲੀ ਤੇ ਆਹ ਹੈ ਕਿ ਕੱਟ ਵਾਲੀ ਇਹ ਜਲਦੀ ਰਿਮੋਟ ਤੇ ਜਲਦੀ ਲੱਗਦੀ ਹੈ ਲੋ ਜੀ असि लाती है बैटरी धरती आ मेन जमेन लो अर्थ लो अर्थ ठीक है जी देखिए गलत कोई बड़ा बड़ा काम नहीं है और तो ये है ਠੀਕ ਹੈ ਵੀਡੀਓ ਵਿੱਚ ਬੱਸਵਾਉਣ ਲੈ ਕੇ ਆਇਓ ਧੰਨਵਾਦ ਓਕੇ ਬਈ ਹਾਂ